ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਮੂਲ ਨਾਨਕਸ਼ਾਹੀ ਕੈਲੰਡਰ ਦੀ ਲੋੜ ਕਿਉਂ ਹੈ, ਇਹਦੇ ਬਾਰੇ ਕੁਝ ਗੁਰਬਾਣੀ ਦੇ ਆਧਾਰ ਤੇ ਜਾਣਨ ਦਾ ਯਤਨ ਕਰੀਏ। ਵੈਸੇ ਵੇਖਿਆ ਜਾਵੇ ਦੁਨੀਆ ਵਿੱਚ ਬਹੁਤ ਸਾਰੇ ਕੈਲੰਡਰ ਪ੍ਰਚਲਿਤ ਹੈਗੇ ਆ। ਕੁਝ ਕੈਲੰਡਰ ਹੈਗੇ ਆ ਜਿਹੜੇ ਧਰਤੀ ਦੇ ਸੂਰਜ ਦੇ ਘੁੰਮਣ ਦੇ ਆਧਾਰ ਤੇ ਚੱਲਦੇ ਹੈਗੇ ਆ, ਜਿਸ ਤਰ੍ਹਾਂ ਇਹਦੇ ਵਿੱਚ ਗ੍ਰੈਗੋਰੀਅਨ ਕੈਲੰਡਰ ਹੈਗਾ ਵਾ, ਔਰ ਇਹ ਜਿਹੜਾ ਅੱਜ ਅਸੀਂ ਡਿਸਕਸ ਕਰ ਰਹੇ ਹਾਂ ਮੂਲ ਨਾਨਕਸ਼ਾਹੀ ਕੈਲੰਡਰ, ਉਹ ਵੀ ਹੈਗਾ ਵਾ, ਜਿਹਦੇ ਵਿੱਚ ਤਿੰਨ ਸੌ ਪੈਂਹਠ ਤੇ ਅਬਲੀਕ ਤਿੰਨ ਸੌ ਛਿਆਹਠ ਦਿਨ ਹੁੰਦੇ ਆ, ਭਾਵ ਜਦੋਂ ਲੀਪ ਈਅਰ ਹੁੰਦਾ ਵਾ ਉਦੋਂ ਤਿੰਨ ਸੌ ਛਿਆਹਠ ਹੁੰਦੇ ਹੈਗੇ ਆ। ਔਰ ਇਹਦਾ ਐਵਰੇਜ ਸਾਲ ਦਾ ਜਿਹੜਾ ਪੀਰੀਅਡ ਜਿਹੜਾ ਬਣ ਜਾਂਦਾ ਹੈਗਾ ਵਾ ਤਿੰਨ ਸੌ ਪੈਂਹਠ ਪੁਆਇੰਟ ਦੋ ਚਾਰ ਦੋ ਪੰਜ ਦਿਨ ਜਿਹੜਾ ਹੈਗਾ ਇੱਕ ਸਾਲ ਦਾ ਬਣ ਜਾਂਦਾ ਹੈਗਾ ਵਾ। ਵੈਸੇ ਇਸਲਾਮਿਕ ਕੈਲੰਡਰ ਤੇ ਬਿਕਰਮੀ ਕੈਲੰਡਰ ਜਿਹੜਾ ਹੈਗਾ ਵਾ, ਇਹ ਚੰਦਰਮਾ ਦਾ ਧਰਤੀ ਦੇ ਦੁਆਲੇ ਘੁੰਮਣ ਦੇ ਆਧਾਰ ਤੇ ਜਿਹੜੇ ਹੈਗੇ ਬਣਾਏ ਗਏ ਹੈਗੇ ਆ। ਇਹਦੇ ਵਿੱਚ ਸਾਲ ਦਾ ਜਿਹੜਾ ਹੈਗਾ ਵਾ ਉਹਦੇ ਲਗਭਗ ਜਿਹੜੇ ਹੈਗੇ ਤਿੰਨ ਸੌ ਚੁਰੰਜਾ ਦਿਨ ਹੁੰਦੇ ਹੈਗੇ ਆ, ਔਰ ਇਹ ਜਿਹੜਾ ਹੈਗਾ ਵਾ ਚੰਦਰਮੇ ਦੇ ਆਧਾਰ ਤੇ ਜਿਹੜਾ ਸਾਲ ਹੈਗਾ ਵਾ ਉਹ ਗਿਆਰਾਂ ਦਿਨ ਛੋਟਾ ਹੁੰਦਾ। ਔਰ ਅੱਜ ਅਸੀਂ ਵੇਖੀਏ ਸਾਡੇ ਸਕੂਲਾਂ ਦੇ ਜਿੰਨੇ ਵੀ, ਭਾਵੇਂ ਪਹਿਲੀ ਦਾ ਬੱਚਾ ਵੀ ਹੈਗਾ ਵਾ, ਉਹਨੂੰ ਪੜ੍ਹਾਇਆ ਹੈਗਾ ਵਾ ਕਿ ਸਾਲ ਦੇ ਤਿੰਨ ਸੌ ਪੈਂਹਠ ਜਾਂ ਤਿੰਨ ਸੌ ਛਿਆਹਠ ਦਿਨ ਹੁੰਦੇ ਹੈਗੇ ਆ, ਔਰ ਉਸ ਨੂੰ ਅਗਰ ਇਸ ਭੰਬਲ ਭੂਸੇ 'ਚ ਪਾ ਦਿੱਤਾ ਜਾਵੇ ਕਿ ਤਿੰਨ ਸੌ ਚੁਰੰਜਾ ਵਾਲਾ ਤੂੰ ਸਿਲੰਡਰ ਜਿਹੜਾ ਹੈਗਾ ਸਾਲ ਮੰਨਣ ਲੱਗ ਪਓ, ਤੇ ਉਹ ਬੱਚੇ ਜਿਹੜੇ ਹੈਗੇ ਆ ਕਹਿਣਗੇ ਵੀ ਇਹਨਾਂ ਨੂੰ ਤੇ ਪਤਾ ਹੀ ਨਹੀਂ ਕਿ ਸਾਲ ਹੁੰਦਾ ਕੀ ਹੈਗਾ। ਇਹ ਜਿਹੜਾ ਬਿਕਰਮੀ ਕੈਲੰਡਰ ਹੈਗਾ ਵਾ, ਜਿਹੜਾ ਚੰਦਰਮਾ ਦੇ ਆਧਾਰ ਤੇ ਹੈਗਾ ਵਾ, ਇਹਨੂੰ ਸੂਰਜ ਨਾਲ ਮੇਲਣ ਵਾਸਤੇ ਉਹ ਤਿੰਨ ਜਾਂ ਚਾਰ ਸਾਲ ਬਾਅਦ ਇੱਕ ਮਹੀਨਾ ਹੋਰ ਵਧਾ ਦਿੰਦੇ ਆ, ਜਿਹਨੂੰ ਮਲ ਮਾਸ ਕਹਿੰਦੇ ਹੈਗੇ ਆ। ਬਾਕੀ ਦੂਸਰੇ ਮ- ਮਤਾਂ ਦੇ ਮੁਤਾਬਕ ਜਿਹੜਾ ਹੈਗਾ ਮਲ ਮਾਸ ਜਿਹੜਾ ਹੈਗਾ ਇਸ ਨੂੰ ਮਾੜਾ ਗਿਣਿਆ ਜਾਂਦਾ ਹੈਗਾ ਵਾ, ਔਰ ਇਸੇ ਕਰਕੇ ਜਿਹੜਾ ਹੈਗਾ ਵਾ ਇਹਦੇ ਵਿੱਚ ਕੋਈ ਗੁਰਪੁਰਬ ਜਿਹੜਾ ਹੈਗਾ ਉਹ ਨਹੀਂ ਰੱਖਦੇ ਹੈਗੇ। ਲੇਕਿਨ ਅਗਰ ਗੁਰਮਤਿ ਦੇ ਆਧਾਰ ਤੇ ਵੇਖਿਆ ਜਾਵੇ ਤੇ ਇਹ ਬਿਲਕੁਲ ਚੀਜ਼ ਨਿਰਮੇਲ ਹੈਗੀ ਆ, ਕਿਉਂਕਿ ਗੁਰਬਾਣੀ ਦੇ ਅਨੁਸਾਰ ਕੋਈ ਵੀ ਦਿਨ ਜਾਂ ਮਹੀਨਾ ਜਿਹੜਾ ਮਾੜਾ ਨਹੀਂ ਹੈਗਾ ਵਾ। ਔਰ ਗੁਰਬਾਣੀ ਦਾ ਸਪਸ਼ਟ ਸ਼ਬਦ ਹੈਗਾ ਵਾ, ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ, ਤਿਤ ਦਿਨ ਵਿਸਰੇ ਪਾਰ ਬ੍ਰਹਮ, ਫਿੱਟ ਭਲੇਰੀ ਪੁੱਤ। ਹੁਣ ਇਹ ਜਿਹੜਾ ਹੈਗਾ ਗੁਰਬਾਣੀ ਦੀ ਸਿੱਖਿਆ ਅਸੀਂ ਨਹੀਂ ਅਪਣਾਉਂਦੇ, ਇਸੇ ਕਰਕੇ ਅੱਜ ਬਹੁਤ ਸਾਰੇ ਸਿੱਖ ਸਾਡੇ ਜਿਹੜੇ ਹੈਗੇ ਆ ਭਰਮਾਂ ਵਹਿਮਾਂ ਵਿੱਚ ਫਸੇ ਪਏ ਹੈਗੇ ਆ, ਔਰ ਉਹ ਅਸਲ ਵਿੱਚ ਜਿਹੜਾ ਹੈਗਾ ਗੁਰਬਾਣੀ ਤੋਂ ਦੂਰ ਹੋ ਜਾ ਰਹੇ ਹੈਗੇ ਆ। ਔਰ ਕਿਹੜੇ ਜਿੱਥੇ ਕਿ ਉਹਨਾਂ ਨੇ ਸਚਿਆਰ ਬਣ ਕੇ ਆਪਣਾ ਜੀਵਨ ਆਨੰਦ ਨਾਲ ਬਤੀਤ ਕਰਨਾ ਸੀਗਾ, ਉਹ ਵਿਕਾਰਾਂ ਵਿੱਚ ਫਸੇ ਪਏ ਹੈਗੇ ਆ, ਭਰਮਾਂ 'ਚ ਫਸੇ ਪਏ ਹੈਗੇ ਆ। ਲੋੜ ਹੈਗੀ ਆ ਕਿ ਉਹ ਇਹਨਾਂ ਚੋਂ ਬਾਹਰ ਆਉਣ ਗੁਰਬਾਣੀ ਦੀ ਸਿੱਖਿਆ ਲੈ ਕੇ। ਜਿਹੜਾ ਪੁਰਾਤਨ ਸਮੇਂ 'ਚ ਵੇਖੋ ਕਿ ਜਿਹੜਾ ਬਿਕਰਮੀ ਕੈਲੰਡਰ ਸੀਗਾ, ਉਹਦੇ ਜਿਹੜੇ ਹੈਗੇ ਆ ਉਹਦੇ ਵਿੱਚ ਨੁਕਸ ਕੀ ਹੈਗਾ ਵਾ ਕਿ ਉਹਦੇ ਦਿਨ ਅੱਗੇ ਪਿੱਛੇ ਹੁੰਦੇ ਹੈਗੇ ਆ। ਇਸੇ ਕਰਕੇ ਜੇਕਰ ਅਸੀਂ ਉਸ ਕੈਲੰਡਰ ਨੂੰ ਅਪਣਾਉਣਾ ਸ਼ੁਰੂ ਕਰ ਦਾਂਗੇ ਤਾਂ ਅਸੀਂ ਪੂਰੀ ਦੁਨੀਆ ਤੋਂ ਹੀ ਪਿਛੜ ਜਾਵਾਂਗੇ, ਔਰ ਹਰ ਪਾਸਿਓਂ ਲਾਹਨਤਾਂ ਹੀ ਮਿਲਣਗੀਆਂ, ਕਿਉਂਕਿ ਗੁਰਬਾਣੀ ਕੁਛ ਹੋਰ ਕਹਿ ਰਹੀ ਹੋਊਗੀ ਔਰ ਅਸੀਂ ਕੁਛ ਹੋਰ ਕਹਿ ਰਹੇ ਹੋਵਾਂਗੇ। ਤੇ ਜੇ ਸਾਡੇ ਬੋਲਣ 'ਚ ਔਰ ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਵਖੇਵਾਂ ਹੈਗਾ ਵਾ, ਤਾਂ ਕੋਈ ਦੂਸਰਾ ਕਹੇਗਾ ਇਹਨਾਂ ਨੂੰ ਇਹ ਵੀ ਨਹੀਂ ਪਤਾ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਕੀ ਹੈਗਾ।
ਔਰ ਇਸੇ ਕਰਕੇ ਭਵਿੱਖ 'ਚ ਸਾਡੀਆਂ ਨਸਲਾਂ ਜਿਹੜੀਆਂ ਹੈਗੀਆਂ ਸਾਡੇ ਤੇ ਹੱਸਣਾ ਵੀ ਸ਼ੁਰੂ ਕਰ ਦੇਣ। ਔਰ ਇਹ ਹਾਸਾ ਹਾਲੇ ਤੱਕ ਅੰਗਰੇਜ਼ਾਂ ਦੇ ਉੱਪਰ ਹੈਗਾ ਵਾ ਕਿ ਬਹੁਤ ਸਾਰੇ ਅੰਗਰੇਜ਼ਾਂ ਨੇ ਜਦੋਂ ਜੂਲੀਅਨ ਕੈਲੰਡਰ ਤੋਂ ਗ੍ਰਿਗੋਰੀਅਨ ਕੈਲੰਡਰ ਅਡਾਪਟ ਕੀਤਾ ਸੀ, ਪੰਦਰਾਂ ਸੌ ਬਿਆਸੀ ਵਿੱਚ ਅਡਾਪਟ ਕਰ ਲਿਆ ਸੀਗਾ। ਔਰ ਇਹ ਅੰਗਰੇਜ਼ ਜਿਹੜੇ ਹੈਗੇ ਸੀ ਅੜੇ ਰਹੇ ਸੀਗੇ, ਇਹਨਾਂ ਨੇ ਸਤਾਰਾਂ ਸੌ ਬਵੰਜਾ ਵਿੱਚ ਕੀਤਾ, ਇੱਕ ਸੌ ਸੱਤਰ ਸਾਲ ਬਾਅਦ। ਹੁਣ ਸਿੱਖਾਂ ਨੇ ਜੇ ਉੱਨੀ ਸੌ ਨੜਿਨਵੇਂ ਵਿੱਚ ਲਾਗੂ ਕਰ ਰਿਹਾ ਵਾ ਤੇ ਫਿਰ ਕਿਉਂ ਇਹਨੂੰ ਜਿਹੜਾ ਹੈਗਾ ਅੱਗੇ ਪਿੱਛੇ ਜਾ ਰਹੇ ਹੈਗੇ ਆ? ਅਸੀਂ ਪੂਰੀ ਦੁਨੀਆ ਵਿੱਚ ਮਖੌਲ ਬਣ ਰਹੇ ਹੈਗੇ ਆ। ਸਾਨੂੰ ਆਪਣੇ ਆਪ ਨੂੰ ਸੁਚੇਤ ਹੋਣ ਦੀ ਬਹੁਤ ਲੋੜ ਹੈਗੀ ਆ, ਕਿਉਂਕਿ ਬਿਕਰਮੀ ਕੈਲੰਡਰ ਦੇ ਜਿਹੜੇ ਹੈਗੇ ਆ ਦਿਨ ਜਿਹੜੇ ਹੈਗੇ ਆ, ਜਿਸ ਤਰ੍ਹਾਂ ਪਹਿਲਾਂ ਵੀ ਕਈ ਕੁਝ ਵੀਰਾਂ ਨੇ ਸਾਂਝਾ ਕੀਤਾ ਵਾ, ਦਿਨ ਅੱਗੇ ਪਿੱਛੇ ਹੁੰਦੇ ਰਹਿੰਦੇ ਹੈਗੇ ਆ। ਕਦੀ ਜਿਹੜੇ ਹੈਗਾ ਵਾ ਦਸ ਜਾਂ ਗਿਆਰਾਂ ਦਿਨ ਜਿਹੜੇ ਹੈਗੇ ਦਿਨ ਪਿੱਛੇ ਚੱਲ ਜਾਂਦੇ ਹੈਗੇ ਆ, ਔਰ ਕਈ ਵਾਰੀ ਅਠਾਰਾਂ ਜਾਂ ਉੱਨੀ ਦਿਨ ਜਿਹੜੇ ਹੈਗੇ ਆ ਅੱਗੇ ਚੱਲ ਜਾਂਦੇ ਹੈਗੇ ਆ, ਕਿਉਂਕਿ ਜਿਹੜਾ ਜਦੋਂ ਮਲ ਮਾਸ ਐਡ ਕਰਦੇ ਹੈਗੇ ਆ ਉਹਦੇ ਨਾਲ ਜਿਹੜਾ ਹੈਗਾ ਇਹ ਸਭ ਕੁਝ ਹੋ ਜਾਂਦਾ ਵਾ, ਕਿਉਂਕਿ ਚੰਦਰਮੇ ਦੇ ਦਿਨ ਜਿਹੜੇ ਹੈਗੇ ਤਿੰਨ ਸੌ ਚੁਰੰਜਾ ਹੈਗੇ ਆ, ਉਹਨੂੰ ਐਡਜਸਟ ਕਰਨ ਵਾਸਤੇ ਇਹ ਕਰਦੇ ਰਹਿੰਦੇ ਹੈਗੇ ਆ। ਔਰ ਇੱਕ ਕਿਸਮ ਦਾ ਅਸੀਂ ਆਪਣੇ ਗੁਰੂਆਂ ਨੂੰ ਵੀ ਡਾਂਸ ਹੀ ਕਰਾਈ ਜਾ ਰਹੇ ਹੈਗੇ ਆ। ਆਪਣੇ ਬੱਚਿਆਂ ਦੇ ਬਰਥਡੇ ਤੇ ਅਸੀਂ ਜਿਹੜੇ ਹੈਗੇ ਆ ਫਿਕਸ ਡੇਟ ਨੂੰ ਮਨਾਉਂਦੇ ਹੈਗੇ ਆ, ਜਦੋਂ ਸਾਡੇ ਗੁਰੂ ਸਾਹਿਬਾਂ ਦੀ ਵਾਰੀ ਆਉਂਦੀ ਹੈਗੀ ਆ ਅਸੀਂ ਕੁਝ ਹੋਰ ਹੀ ਕਰੀ ਜਾਂਦੇ ਹੈਗੇ। ਔਰ ਇੱਕ ਵੱਡਾ ਹੋਰ ਬਿਕਰਮੀ ਕੈਲੰਡਰ ਦਾ ਨੁਕਸ ਹੈਗਾ ਵਾ ਕਿ ਇਹ ਸੂਰਜ ਸਾਲ ਨਾਲ ਜਿਹੜਾ ਹੈਗਾ ਵਾ ਮੌਸਮੀ ਸਾਲ ਨਾਲੋਂ ਵੀਹ ਮਿੰਟ ਜ਼ਿਆਦਾ ਹੈਗਾ, ਜਿਹਦੇ ਨਾਲ ਇਹਦੇ ਵਿੱਚ ਇੱਕ ਕੰਟੀਨਿਊਸ ਤੌਰ ਤੇ ਹਰ ਸੱਤਰ ਇਕਹੱਤਰ ਸਾਲ ਬਾਅਦ ਜਿਹੜਾ ਹੈਗਾ ਵਾ ਇੱਕ ਦਿਨ ਇਹ ਵੱਧਦਾ ਹੀ ਜਾਂਦਾ ਹੈਗਾ। ਔਰ ਇਸ ਕਰਕੇ ਇਹ ਚੀਜ਼ ਬਦਲਦੀ ਜਾਣੀ ਹੈਗੀ ਆ। ਸਾਡੀਆਂ ਤਰੀਕਾਂ ਜਿਹੜੀਆਂ ਹੈਗੀਆਂ ਇੱਕ ਤੇ ਉਹ ਬਦਲਦੀਆਂ ਹੈਗੀਆਂ ਜਿਹੜੀਆਂ ਹਰ ਸਾਲਾਂ ਦੇ ਵਿੱਚ, ਔਰ ਇੱਕ ਸਮੇਂ ਦੇ ਨਾਲ ਜਿਹੜਾ ਹੈਗਾ ਵਾ ਉਹ ਵੀ ਤਰੀਕਾਂ ਜਿਹੜੀ ਹੈਗੀ ਬਦਲਦੀ ਜਾਂਦੀ ਹੈਗੀ ਆ। ਔਰ ਇਹੀ ਕਾਰਨ ਹੈਗਾ ਕਿ ਅਸੀਂ ਆਪਣੇ ਇਤਿਹਾਸਕ ਦਿਨ ਜਿਹੜੇ ਹੈਗੇ ਹਾਲੇ ਤੱਕ ਯਾਦ ਵੀ ਨਹੀਂ ਕਰ ਸਕੇ, ਕਿਉਂਕਿ ਉਹ ਹਰ ਸਾਲ ਬਦਲਦੇ ਰਹਿੰਦੇ ਹੈਗੇ ਆ। ਔਰ ਜੇ ਹੈਗਾ ਵਾ ਵੇਖਿਆ ਜਾਵੇ ਭਵਿੱਖ ਵਿੱਚ, ਜੇ ਵਿਸਾਖੀ ਦਾ ਦਿਨ ਵੇਖਿਆ ਜਾਵੇ, ਜੇ ਪਾਸਟ ਦਾ ਪੀਰੀਅਡ ਵੇਖਿਆ ਜਾਵੇ ਨਾ, ਸਤਾਰਾਂ ਸੌ ਤਰਵੰਜਾ ਵਿੱਚ ਇਹ ਲਗਭਗ ਨੌ ਅਪ੍ਰੈਲ ਨੂੰ ਆਈ ਸੀ, ਸਤਾਰਾਂ ਸੌ ਨੜਿਨਵੇਂ ਵਿੱਚ ਦਸ ਅਪ੍ਰੈਲ ਨੂੰ ਹੋ, ਅਠਾਰਾਂ ਸੌ ਅਠੱਤਰ ਵਿੱਚ ਗਿਆਰਾਂ ਅਪ੍ਰੈਲ ਨੂੰ ਹੋ ਗਈ, ਅਠਾਰਾਂ ਸੌ ਨੜਿਨਵੇਂ ਵਿੱਚ ਬਾਰਾਂ ਅਪ੍ਰੈਲ ਨੂੰ ਹੋ ਗਈ, ਇਸੇ ਤਰ੍ਹਾਂ ਉੱਨੀ ਸੌ ਚਾਲੀ ਵਿੱਚ ਵੀ ਬਾਰਾਂ ਅਪ੍ਰੈਲ, ਫਿਰ ਉੱਨੀ ਸੌ ਨੜਿਨਵੇਂ ਵਿੱਚ ਚੌਦਾਂ ਅਪ੍ਰੈਲ ਆ ਗਈ, ਜਿਹਦੇ ਆਧਾਰ ਤੇ ਜਿਹੜਾ ਹੈਗਾ ਬਾਕੀ ਚੀਜ਼ਾਂ ਵੀ ਫਿਕਸ ਕੀਤੀਆਂ ਗਈਆਂ ਸੀਗੀਆਂ। ਔਰ ਇੱਕੀ ਸੌ ਜਿਹੜੀ ਹੈਗੀ ਹੈ ਇਹ ਜਿਹੜੀ ਹੈਗੀ ਆ ਪੰਦਰਾਂ ਅਪ੍ਰੈਲ ਨੂੰ ਪਹੁੰਚ ਜਾਏਗੀ। ਔਰ ਜੇਕਰ ਅਸੀਂ ਗਿਆਰਾਂ ਸੌ ਸਾਲ ਬਾਅਦ ਵੇਖੀਏ ਤਾਂ ਇਹ ਵਿਸਾਖੀ ਜਿਹੜੀ ਹੈਗੀ ਸਾਡੀ ਮਈ ਦੇ ਮਹੀਨੇ ਵਿੱਚ ਆਏਗੀ। ਔਰ ਜੇ ਤੇਰਾਂ ਹਜ਼ਾਰ ਸਾਲ ਬਾਅਦ ਵੇਖੀਏ ਤੇ ਇਹ ਲਗਭਗ ਜਿਹੜਾ ਅਕਤੂਬਰ 'ਚ ਪਹੁੰਚ ਜਾਣਗੀਆਂ। ਆ ਲਗਭਗ ਸੱਤਰ ਪੁਆਇੰਟ ਪੰਜ ਨਾਲ ਡਿਵਾਈਡ ਕਰਕੇ ਵੇਖ ਲਓ, ਇੰਨੇ ਕੁ ਦਿਨਾਂ ਦਾ ਫਰਕ ਪੈ ਜਾਏਗਾ। ਤੇ ਹੁਣ ਜੇ ਹੈਗਾ ਵਾ ਬਾਰਾਂ ਮਾਹ ਦੀ ਬਾਣੀ ਅਸੀਂ ਪੜ੍ਹਦੇ ਹੈਗੇ ਹਾਂ, ਬਾਣੀ ਕੁਝ ਹੋਰ ਕਹੀ ਹੋਈ ਹੋਗੀ ਔਰ ਅਸੀਂ ਕੁਝ ਹੋਰ ਕਰ ਰਹੇ ਹਾਂ। ਭਾਵ ਜੋ ਗੁਰੂ ਸਾਹਿਬ ਸਾਨੂੰ ਸਿੱਖਿਆ ਦੇ ਰਹੇ ਆ ਅਸੀਂ ਉਸ ਪਾਸੇ ਵੱਲ ਨਹੀਂ ਜਾ ਰਹੇ, ਅਸੀਂ ਦੂਸਰੇ ਪਾਸੇ ਜਾ ਰਹੇ ਹੈਗੇ ਆ। ਸਾਡੇ ਜਿਹੜੇ ਹੈਗੇ ਆ ਪੁੱਤ ਪੋਤਰੇ ਜਿਹੜੇ ਹੈਗੇ ਆ ਉਹ ਹੱਸਣਗੇ ਵੀ ਅਸੀਂ ਕਿਹੋ ਜਿਹੇ ਹੈਗੇ ਸੀਗੇ, ਸਾਨੂੰ ਇੰਨਾ ਵੀ ਨਹੀਂ ਪਤਾ ਹੈਗਾ ਸਾਲ 'ਚ ਕਿੰਨੇ ਦਿਨ ਹੁੰਦੇ ਹੈਗੇ ਆ। ਇਹ ਜਿਹੜੀ ਹੈਗੀ ਸਾਡੇ ਵਾਸਤੇ ਇਨਫੈਕਟ ਸ਼ਰਮਨਾਕ ਗੱਲ ਹੈਗੀ ਆ ਕਿ ਅਸੀਂ ਇਹ ਚੀਜ਼ ਲਾਗੂ ਨਹੀਂ ਕਰ ਸਕੇ।
ਇੱਕ ਹੋਰ ਚੀਜ਼ ਵੱਡੀ ਹੁੰਦੀ ਹੈਗੀ ਆ ਬਿਕਰਮੀ ਕੈਲੰਡਰ ਦੇ ਨਾਲ, ਜਦੋਂ ਅਸੀਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਦਿਵਸ ਆਉਂਦਾ ਹੈਗਾ ਵਾ, ਉਹ ਸਾਲ 'ਚ ਕਦੀ ਦੋ ਵਾਰੀ ਆ ਜਾਂਦਾ ਹੈਗਾ, ਕਦੀ ਇੱਕ ਵਾਰੀ ਆਉਂਦਾ ਹੀ ਨਹੀਂ। ਔਰ ਇਹ ਬੜੀ ਹਾਸੋ ਹੱਸਣੀ ਗੱਲ ਹੈਗੀ ਆ। ਬੱਚੇ ਤੇ ਕਹਿਣਗੇ ਸਾਡਾ ਹਰ ਸਾਲ ਜਿਹੜਾ ਹੈਗਾ ਪ੍ਰਕਾਸ਼ ਉਤਸਵ ਬਰਥਡੇ ਆਉਂਦਾ ਹੈਗਾ ਵਾ ਔਰ ਸਾਡੇ ਗੁਰੂ ਸਾਹਿਬਾਂ ਦੇ ਕਦੀ ਗਾਇਬ ਹੋ ਜਾਂਦਾ, ਕਦੀ ਦੋ ਬਣ ਜਾਂਦੇ ਹੈਗੇ। ਲੇਕਿਨ ਅਗਰ ਅਸੀਂ ਮੂਲ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਮਨਾਵਾਂਗੇ ਤਾਂ ਉਹ ਤਰੀਕਾਂ ਜਿਹੜੀਆਂ ਹਰ ਸਾਲ ਸੇਮ ਆਉਣਗੀਆਂ ਔਰ ਜਿਹੜੇ ਇਹ ਦੋ ਵਾਰੀ ਗੁਰਪੁਰਬ ਆਉਂਦੇ ਹੈਗੇ ਆ ਉਹ ਵੀ ਬਿਲਕੁਲ ਆਉਣੇ ਬੰਦ ਹੋ ਜਾਣਗੇ। ਔਰ ਇੱਕ ਹੋਰ ਚੀਜ਼ ਧਿਆਨ ਰੱਖੀਏ, ਬਾਰਾਂ ਮਾਹ ਦੀ ਬਾਣੀ ਵਿੱਚ ਸਿਰਫ ਬਾਰਾਂ ਮਹੀਨਿਆਂ ਦਾ ਜ਼ਿਕਰ ਹੈਗਾ, ਤੇਰ੍ਹਵੇਂ ਮਹੀਨੇ ਦਾ ਕੋਈ ਜ਼ਿਕਰ ਨਹੀਂ ਹੈਗਾ। ਇਸ ਦਾ ਮਤਲਬ ਸਪਸ਼ਟ ਹੈਗਾ ਕਿ ਗੁਰਬਾਣੀ ਜਿਹੜੀ ਹੈਗੀ ਆ ਇਹ ਬਿਕਰਮੀ ਕੈਲੰਡਰ ਨੂੰ ਰਿਜੈਕਟ ਕਰਦੀ ਹੈਗੀ ਆ। ਔਰ ਕਿਉਂਕਿ ਜਿਹੜਾ ਹੈਗਾ ਪੂਰੀ ਦੁਨੀਆ ਜਿਹੜੀ ਹੈਗੀ ਆ ਉਹਦੇ ਕਾਰ ਵਿਹਾਰ ਜਿੰਨੇ ਵੀ ਹੁੰਦੇ ਹੈਗੇ ਆ ਸਾਰੇ ਮੌਸਮ ਔਰ ਰੁੱਤਾਂ ਦੇ ਆਧਾਰ ਤੇ ਹੁੰਦੇ ਹੈਗੇ ਆ। ਔਰ ਇਸੇ ਕਰਕੇ ਜਿਹੜਾ ਮੌਸਮੀ ਸਾਲ ਹੀ ਮਨਾਉਣਾ ਚਾਹੀਦਾ ਵਾ, ਜਿਹਦੇ ਵੈਸੇ ਇਨ ਫੈਕਟ ਐਕੂਰੇਸੀ ਦੇ ਨੂੰ ਲੋੜ ਹੈਗੀ ਆ ਕਿ ਅਸੀਂ ਗੁਰਬਾਣੀ ਦੇ ਆਧਾਰ ਤੇ ਵੇਖੀਏ। ਜੇ ਗੁਰਬਾਣੀ ਸਾਨੂੰ ਮੌਸਮ ਦੇ ਆਧਾਰ ਤੇ ਬਾਰਾਂ ਮਾਹ ਦੀ ਬਾਣੀ 'ਚ ਸਿੱਖਿਆ ਦਿੰਦੀ ਹੈਗੀ ਆ ਤਾਂ ਸਾਨੂੰ ਵੀ ਲੋੜ ਹੈਗੀ ਆ ਕਿ ਉਸ ਦੇ ਆਧਾਰ ਤੇ ਜਿਹੜੇ ਹੈਗੇ ਆ ਅਸੀਂ ਆਪਣੇ ਸਾਰੇ ਜਿਹੜੇ ਹੈਗੇ ਆ ਬਾਕੀ ਕਾਰੋਬਾਰ, ਕੈਲੰਡਰ ਜਾਂ ਹੋਰ ਸਭ ਚੀਜ਼ਾਂ ਹੈਗੀਆਂ ਉਸ ਦੇ ਆਧਾਰ ਤੇ ਕੀਤੀ ਆ। ਔਰ ਇੱਕ ਬਹੁਤ ਵੱਡੀ ਵੱਡੀ ਚੀਜ਼ ਹੈਗੀ ਗੁਰੂ ਨਾਨਕ ਸਾਹਿਬ ਦੇ ਬਾਰਾਂ ਮਾਹ ਦੀ ਬਾਣੀ 'ਚ, ਹਾੜ ਦੇ ਮਹੀਨੇ ਦਾ ਜਿੱਥੇ ਜ਼ਿਕਰ ਆਉਂਦਾ ਹੈਗਾ ਨਾ, ਉੱਥੇ ਆਉਂਦਾ ਹੈਗਾ ਵਾ ਰਥ ਫਿਰੇ ਛਾਇਆ ਤਨ ਤਾਕੇ ਟੀਡ ਲਵੇ ਮਝ ਬਾਰੇ। ਉੱਥੇ ਸਪਸ਼ਟ ਕੀਤਾ ਕਿ ਸੂਰਜ ਦਾ ਜਿਹੜਾ ਹੈਗਾ ਰਥ ਫਿਰਦਾ ਹੈਗਾ ਵਾ ਹਾੜ ਦੇ ਮਹੀਨੇ 'ਚ। ਹੁਣ ਜੇ ਬਾਣੀ ਦੇ ਮੁਤਾਬਕ ਹੈਗਾ ਹਾੜ ਦੇ ਮਹੀਨੇ 'ਚ ਫਿਰਦਾ ਹੈਗਾ ਵਾ ਤੇ ਅਸੀਂ ਉਸ ਨੂੰ ਬਦਲ ਨਹੀਂ ਸਕਦੇ। ਔਰ ਇਹਦੀ ਡੇਟ ਲਗਭਗ ਆਉਂਦੀ ਹੈਗੀ ਅੱਜ ਕੱਲ੍ਹ ਜਿਹੜੀ ਕਿ ਵੀਹ ਜਾਂ ਇੱਕੀ ਜੂਨ ਹੈ। ਇਸ ਕਰਕੇ ਉਹ ਗੁਰਬਾਣੀ ਵਿੱਚ ਆਲਰੇਡੀ ਕਿਹਾ ਗਿਆ ਹੈਗਾ ਕਿ ਤੁਸੀਂ ਜਿਹੜਾ ਹੈ ਸਿਰਫ ਤੇ ਸਿਰਫ ਮੌਸਮੀ ਸਾਲ ਦੇ ਆਧਾਰ ਵਾਲਾ ਕੈਲੰਡਰ ਵਰਤਣਾ ਵਾ, ਹੋਰ ਕੋਈ ਆਧਾਰ ਦਾ ਕੈਲੰਡਰ ਨਹੀਂ ਵਰਤਣਾ। ਜੇ ਇਹ 'ਚ ਜ਼ਿਕਰ ਕੀਤਾ ਸੂਰਜ ਦਾ ਰਥ ਫਿਰਦਾ ਹੈਗਾ ਵਾ ਤੇ ਇਹ ਰਥ ਦਾ ਜਿਹੜਾ ਹੈਗਾ ਵਾ ਖਾਸ ਇੰਪੋਰਟੈਂਸ ਸਾਨੂੰ ਦੱਸਦਾ ਹੈਗਾ ਵਾ ਕਿ ਗੁਰਬਾਣੀ ਦੇ ਆਧਾਰ ਤੇ ਸਿਰਫ ਮੌਸਮੀ ਸਾਲ ਵਾਲਾ ਕੈਲੰਡਰ ਹੀ ਪ੍ਰਵਾਨ ਹੈਗਾ ਵਾ। ਜੇ ਥੋੜ੍ਹੀ ਜਿਹੀ ਟੈਕਨੀਕਲ ਡਿਟੇਲ 'ਚ ਜਾਓ ਤੇ ਇਹ ਰਥ ਫਿਰੇ ਦਾ ਜਿਹੜਾ ਹੈਗਾ ਵਾ ਲਗਭਗ ਜਿਹੜਾ ਹੈਗਾ ਜਦੋਂ ਸਭ ਤੋਂ ਵੱਡਾ ਦਿਨ ਹੁੰਦਾ ਵਾ, ਬੇਹੱਦ ਦੀ ਗਰਮੀ ਹੁੰਦੀ ਆ ਨਦਰਨ ਹੈਮੀਸਫੀਅਰ 'ਚ, ਉਦੋਂ ਜਿਹੜਾ ਹੈਗਾ ਵਾ ਉਹ ਰਥ ਫਿਰੇ ਦਾ ਜ਼ਿਕਰ ਆਇਆ ਹੈਗਾ ਵਾ। ਕਿਉਂਕਿ ਇਹ ਸਾਰੇ ਸਾਡੇ ਜਿਹੜੇ ਮੌਸਮ ਜਿਹੜੇ ਚੇਂਜ ਵੀ ਹੁੰਦੇ ਆ ਨਾ ਸਾਲ 'ਚ, ਇਨ ਫੈਕਟ ਉਹਦੇ ਵਿੱਚ ਕਾਰਨ ਹੈਗਾ ਕਿ ਇਹ ਜੋ ਧਰਤੀ ਦੀ ਟਿਲਟ ਜਿਹੀ ਹੈਗੀ ਨਾ ਤੇਈ ਪੁਆਇੰਟ ਪੰਜ ਡਿਗਰੀ, ਉਹਦੇ ਆਧਾਰ ਤੇ ਜਿਹੜੇ ਹੈਗੇ ਆ ਸਾਡੇ ਸਰਦੀਆਂ ਗਰਮੀਆਂ ਬਾਕੀ ਮੌਸਮ ਆਉਂਦੇ ਹੈਗੇ ਆ। ਜਿਸ ਤਰ੍ਹਾਂ ਸਾਲ ਦੇ ਜੋ ਬਰਾਬਰ ਦਿਨ ਹੈਗੇ ਆ ਉਹ ਆਉਂਦੇ ਹੈਗੇ ਜਦੋਂ ਲਗਭਗ ਵੀਹ ਮਾਰਚ ਦੇ ਲਾਗੇ ਦਿਨ ਨਾਲ ਬਰਾਬਰ ਹੁੰਦੇ, ਜਦੋਂ ਬਸੰਤ ਦਾ ਮੌਸਮ ਹੁੰਦਾ ਵਾ, ਪਤਝੜ ਦੇ ਮੌਸਮ ਲਗਭਗ ਬਾਈ ਸਤੰਬਰ ਦੇ ਬਰਾਬਰ ਆਉਂਦੇ ਆ। ਔਰ ਇਸ ਤਰ੍ਹਾਂ ਸਭ ਤੋਂ ਛੋਟਾ ਦਿਨ ਤੇ ਵੱਡੀ ਰਾਤ ਜਿਹੜੀ ਹੈਗੀ ਆ ਇੱਕੀ ਬਾਈ ਦਸੰਬਰ ਦੇ ਲਾਗੇ ਆਉਂਦੇ ਹੈਗੇ ਆ।
ਇਹ ਚੀਜ਼ਾਂ ਸਾਨੂੰ ਆਲਰੇਡੀ ਸਿੱਖਿਆ ਦੇ ਰਹੀ ਹੈਗੀ ਆ। ਔਰ ਜੇ ਇਹ ਰਤ ਫਿਰੇ ਦਾ ਜਿਹੜਾ ਹੈਗਾ ਵਾ ਇਸ ਵੇਖਿਆ ਜਾਵੇ ਤਾਂ ਇਹ ਵੀ ਬਦਲਦਾ ਜਾਏਗਾ। ਜਿਸ ਤਰ੍ਹਾਂ ਪੰਜ ਸੌ ਇੱਕ ਚ ਬਿਕਰਮੀ ਦੇ ਹਿਸਾਬ ਨਾਲ ਸਾਉਣ ਚ ਆ ਰਿਹਾ ਸੀਗਾ, ਚੌਦਾਂ ਸੌ ਉਣਹੱਤਰ ਹਾੜ ਚ ਆ ਰਿਹਾ ਸੀ ਗੁਰੂ ਨਾਨਕ ਸਾਹਿਬ ਜਦੋਂ ਬਾਣੀ ਲਿਖੀ ਗਈ ਸੀਗੀ। ਔਰ ਉਹ ਜਿਹੜਾ ਹੈਗਾ ਵਾ ਰਤ ਫਿਰੇ ਜਿਹੜਾ ਹੈਗਾ ਜੇ ਕਰਦੇ ਰਹੋਗੇ ਤੇ ਹੌਲੀ ਹੌਲੀ ਇਹ ਪੋਹ ਦੇ ਮਹੀਨੇ ਜਦੋਂ ਸਰਦੀਆਂ ਚ ਆਉਣਾ ਸ਼ੁਰੂ ਹੋ ਜਾਏਗਾ, ਉਦੋਂ ਸ਼ੁਰੂ ਹੋ ਜਾਏਗਾ। ਇਸ ਕਰਕੇ ਸਾਨੂੰ ਸੁਚੇਤ ਅੱਜ ਤੋਂ ਹੀ ਲੋੜ ਹੈਗੀ ਆ ਕਿ ਅਸੀਂ ਭਵਿੱਖ 'ਚ ਇੱਕ ਮਖੌਲ ਦਾ ਕਾਰਨ ਨਾ ਬਣ ਜਾਈਏ। ਇਸ ਕਰਕੇ ਲੋੜ ਹੈਗੀ ਆ। ਔਰ ਜੇ ਵੇਖਿਆ ਜਾਵੇ ਨਾ, ਇਹ ਥੋੜ੍ਹਾ ਨਾ ਡਿਟੇਲ 'ਚ ਪੜ੍ਹੋ ਤੇ ਬੜੀ ਸੋਹਣੀ ਚੀਜ਼ ਗੁਰੂ ਮਹਾਰਾਜ ਨੇ ਸਿੱਖਿਆ ਦਿੱਤੀ ਹੈਗੀ ਆ। ਆਸਾੜ ਭਲਾ ਸੂਰਜ ਗਗਨ ਤਪੇ, ਮੀਨਜ਼ ਆਸਾੜ ਦੇ ਮਹੀਨੇ ਜਿਹੜਾ ਬਹੁਤ ਗਰਮੀ ਹੁੰਦੀ ਹੈਗੀ ਆ। ਭੀ ਸੋ ਕਿਰਤ ਨ ਹਾਰੇ, ਸੂਰਜ ਜਿਹੜਾ ਹੈਗਾ ਵਾ ਅਕਾਲ ਪੁਰਖ ਦੇ ਨਿਯਮਾਂ ਦੇ ਅਨੁਸਾਰ ਚੱਲਦਾ ਹੈਗਾ ਵਾ, ਪਰ ਅਸੀਂ ਅਕਾਲ ਪੁਰਖ ਦੇ ਨਿਯਮ ਤੋੜ ਰਹੇ ਹਾਂ। ਸਾਨੂੰ ਗੁਰਬਾਣੀ ਬਾਰ-ਬਾਰ ਸੁਚੇਤ ਕਰਦੀ ਹੈਗੀ ਆ। ਔਰ ਇਸੇ ਕਰਕੇ ਇਹਦੇ ਵਿੱਚ ਜਿਹੜੀ ਹੈਗੀ ਆ ਰਤ ਫਿਰੇ ਛਾਇਆ ਤਨ ਤਾਕੇ ਟੀ ਲਵੇ ਮਝ ਪਾਰੇ ਦੀ ਜ਼ਿਕਰ ਹੈਗਾ ਵਾ। ਔਰ ਉੱਥੇ ਗੁਰੂ ਮਹਾਰਾਜ ਜਿਹੜਾ ਕੀ ਸਿੱਖਿਆ ਦਿੰਦੇ ਹੈਗੇ ਆ, ਅਵਗਣ ਬਾਂਧ ਚਲੀ ਦੁੱਖ ਆਗੇ, ਸੁਖ ਤਿਸ ਸਾਚ ਸਮਾਲੇ। ਜੇ ਔਗਣ ਲਈ ਤੁਰਾਂਗੇ ਤਾਂ ਫਿਰ ਦੁੱਖ ਹੀ ਅੱਗੇ ਮਿਲਣਾ ਹੈਗਾ ਵਾ, ਤੇ ਜੇ ਸੱਚ ਨੂੰ ਲਵਾਂਗੇ ਤੇ ਫਿਰ ਸੁੱਖ ਸੰਭਾਲਾਂਗੇ। ਹੁਣ ਇਹ ਸਾਨੂੰ ਆਪ ਫੈਸਲਾ ਕਰਨਾ, ਅਸੀਂ ਸੱਚ ਦੇ ਨਾਲ ਜੁੜ ਕੇ ਸੁੱਖ ਲੈਣੇ ਹੈਗੇ ਆ ਕਿ ਔਗਣ ਦੇ ਨਾਲ ਲੈ ਕੇ ਜਿਹੜਾ ਹੈਗਾ ਵਾ ਜੀਵਨ ਦੁਖੀ ਕਰਨਾ ਵਾ, ਇਹ ਸਾਨੂੰ ਚੂਜ਼ ਆਪ ਕਰਨਾ ਪੈਣਾ ਹੈਗਾ ਵਾ। ਹੁਣ ਅਕਾਲ ਪੁਰਖ ਦੇ ਨਾਮ ਨੂੰ ਜਿਹੜਾ ਆਪਣੇ ਹਿਰਦੇ 'ਚ ਵਸਾਉਣਾ ਹੈਗਾ ਵਾ, ਅਗਰ ਉਸ ਚੀਜ਼ ਨੂੰ ਹਾੜ ਦੀ ਕਹਿਰ ਵਿੱਚ ਵੀ ਵਸਾ ਲਿਆ ਜਾਵੇ ਤਾਂ ਵੀ ਜਿਹੜਾ ਹੈਗਾ ਹਿਰਦੇ ਦੇ ਅੰਦਰ ਅਸੀਂ ਜਿਹੜਾ ਹੈਗਾ ਵਾ ਉਹ ਠੰਡਕ ਪਾ ਸਕਦੇ ਹੈਗੇ ਆ। ਲੋੜ ਹੈਗੀ ਆ ਗੁਰੂ ਦੀ ਮੱਤ ਦੇ ਨਾਲ ਅਸੀਂ ਸਚਿਆਰ ਬਣਨ ਦੀ ਦਿਸ਼ਾ ਵੱਲ ਜਾਈਏ, ਕਿਉਂਕਿ ਗੁਰਬਾਣੀ ਦੀ ਸਿੱਖਿਆ ਤਾਂ ਸਾਨੂੰ ਜਿਸ ਤਰ੍ਹਾਂ ਦਾਸ ਨੇ ਪਹਿਲਾਂ ਵੀ ਦੱਸਦਾ ਵਾ, ਸੂਰਜ ਜਿਹੜਾ ਹੈਗਾ ਵਾ ਕੁਦਰਤ ਦੇ ਨਿਯਮ ਦੇ ਅਨੁਸਾਰ ਚੱਲਦਾ। ਆਸਾ ਕੀ ਵਾਰ 'ਚ ਅਸੀਂ ਪੜ੍ਹਦੇ ਹੈਗੇ ਆ, ਭੈ ਵਿੱਚ ਪਾਣ ਹੋਏ ਸਦ ਬਾਹੂ ਦੇ ਵਿੱਚ ਹੈਗਾ ਵਾ, ਭੈ ਵਿੱਚ ਸੂਰਜ ਭੈ ਵਿੱਚ ਚੰਦ ਕੋ ਕਰੋੜੀ ਚਲਤ ਨਾ। ਇਸ ਕਰਕੇ ਸਾਨੂੰ ਲੋੜ ਹੈਗੀ ਆ ਕਿ ਜੋ ਗੁਰੂ ਨਾਨਕ ਸਾਹਿਬ ਨੇ ਪਹਿਲੀ ਪੌੜੀ ਸਿੱਖਿਆ ਦਿੱਤੀ ਹੈਗੀ ਆ, ਹੁਕਮ ਰਜ਼ਾਈ ਨਾਲ ਉਸ ਦੇ ਅਨੁਸਾਰ ਜਿਹੜਾ ਹੈਗਾ ਵਾ ਆਪਣਾ ਜੀਵਨ ਬਤੀਤ ਕਰੀਏ। ਇਸ ਕਰਕੇ ਗੁਰਬਾਣੀ ਤੋਂ ਸਾਨੂੰ ਸੇਧ ਲੈਣੀ ਪੈਣੀ ਹੈਗੀ ਆ, ਤਾਂ ਜੋ ਜਿਹੜਾ ਹੈਗਾ ਵਾ ਮੌਸਮ ਦੇ ਆਧਾਰ ਤੇ ਆਪਣਾ ਕੈਲੰਡਰ ਬਣਾਈਏ। ਔਰ ਇਹੋ ਹੀ ਬਾਣੀ ਜਿਹੜੀ ਹੈਗੀ ਆ ਸਾਨੂੰ ਸਿੱਖਿਆ ਦਿੰਦੀ ਹੈਗੀ ਆ, ਮੌਸਮ ਦਾ ਕੀ ਸਥਿਤੀ ਹੁੰਦੀ ਆ, ਸਾਡੇ ਤਨ ਦੀ ਕੀ ਸਥਿਤੀ ਹੁੰਦੀ ਆ, ਸਾਡੇ ਮਨ ਦੀ ਕੀ ਸਥਿਤੀ ਹੁੰਦੀ ਹੈਗੀ ਆ, ਔਰ ਕਿਸ ਤਰ੍ਹਾਂ ਅਸੀਂ ਗੁਰਬਾਣੀ ਦੀ ਸਿੱਖਿਆ ਨਾਲ ਜਿਹੜੇ ਬਾਰੇ ਬਾਣੀ ਬਾਰਾਂਮਾਹ ਦੀ ਬਾਣੀ ਜ਼ਿਕਰ ਕੀਤਾ ਹੈਗਾ ਵਾ, ਉਹਦੇ ਨਾਲ ਅਸੀਂ ਆਪਣੇ ਜੀਵਨ ਨੂੰ ਸਹੀ ਦਿਸ਼ਾ ਵੱਲ ਜਾ ਸਕਦੇ ਹੈਗੇ ਆ। ਇਸ ਕਰਕੇ ਸਾਨੂੰ ਲੋੜ ਹੈਗੀ ਆ ਕਿ ਜਿਹੜਾ ਆਪਣੇ ਜਿਹੜਾ ਹੈਗਾ ਵਾ ਵੈਸੇ ਜਿਹੜਾ ਹੈਗਾ ਮੈਂ ਇੱਕ ਚੀਜ਼ ਸਾਂਝੀ ਕਰਦਾ, ਜੋ ਗੁਰਬਾਣੀ ਵਿੱਚ ਜਿਹੜਾ ਹੈਗਾ ਜ਼ਿਕਰ ਕੀਤਾ ਗਿਆ ਨਾ ਚੇਤ ਵਿਸਾਖ ਜੇਠ ਹਾੜ ਸਾਉਣ ਭਾਦੋਂ, ਇਹਦਾ ਮਤਲਬ ਇਹ ਨਹੀਂ ਕਿ ਗੁਰੂ ਮਹਾਰਾਜ ਨੇ ਕਿਹਾ ਕਿ ਤੁਸੀਂ ਬਿਕਰਮੀ ਕੈਲੰਡਰ ਵਰਤੋ। ਗੁਰੂ ਮਹਾਰਾਜ ਨੇ ਕਿਤੇ ਨਹੀਂ ਪ੍ਰਵਾਨ ਕੀਤਾ ਬਿਕਰਮੀ ਕੈਲੰਡਰ, ਇਹਨਾਂ ਮਹੀਨਿਆਂ ਦਾ ਜ਼ਿਕਰ ਕੀਤਾ ਹੈਗਾ ਸਿਰਫ ਬਾਰਾਂ ਦਾ। ਔਰ ਇਹਨਾਂ ਮਹੀਨਿਆਂ ਦਾ ਇਹ ਜ਼ਿਕਰ ਜਿਹੜਾ ਹੈਗਾ ਵਾ ਨੂੰ ਵਰਤਿਆ ਗਿਆ ਨਾਨਕਸ਼ਾਹੀ ਦੇ ਕੈਲੰਡਰ ਦੇ ਮੁਤਾਬਕ। ਔਰ ਜਿਹੜਾ ਹੈਗਾ ਕਿਉਂਕਿ ਜਿਹੜਾ ਹੈਗਾ ਜਿਸ ਤਰ੍ਹਾਂ ਬਾਣੀ 'ਚ ਜਿਹੜਾ ਹੈਗਾ ਚੇਤ ਤੋਂ ਮਹੀਨੇ ਤੋਂ ਜਿਹੜਾ ਹੈਗਾ ਬਾਣੀ ਸਟਾਰਟ ਹੁੰਦੀ ਹੈਗੀ ਆ, ਚੇਤ ਵਿਸਾਖ ਜੇਠ ਅਸਾੜ, ਇਸੇ ਤਰ੍ਹਾਂ ਨਾਨਕਸ਼ਾਹੀ ਕੈਲੰਡਰ ਜਿਹੜਾ ਹੈਗਾ ਵਾ ਉਹਦੀ ਵੀ ਸ਼ੁਰੂਆਤ ਜਿਹੜੀ ਹੈਗੀ ਆ ਉਹ ਪਹਿਲੀ ਚੇਤ ਤੋਂ ਜਿਹੜੀ ਹੈਗੀ ਆ ਉਹ ਕੀਤੀ ਗਈ ਹੈਗੀ ਆ।
ਇਸ ਕਰਕੇ ਇਹ ਧਿਆਨ ਰੱਖਣਾ ਵਾ ਕਿ ਬਾਰਾਂ ਮਹੀਨਿਆਂ ਦਾ ਜ਼ਿਕਰ ਸਿਰਫ ਬਾਣੀ 'ਚ ਹੈਗਾ, ਤੇਰ੍ਹਵੇਂ ਦਾ ਨਹੀਂ। ਇਸ ਕਰਕੇ ਬਿਕਰਮੀ ਕੈਲੰਡਰ ਕਿਸੇ ਹਿਸਾਬ ਨਾਲ ਪ੍ਰਵਾਨ ਨਹੀਂ ਹੈਗਾ। ਔਰ ਕਈ ਆਰਗੂਮੈਂਟ ਜਿੱਦਾਂ ਦੀ ਕਿ ਬਾਣੀ 'ਚ ਜਿਹੜੇ ਹੋਰ ਚੀਜ਼ਾਂ ਇਤਿਹਾਸ 'ਚ ਵਰਤੀਆਂ ਗਈਆਂ ਵਾ, ਪੁਰਾਣੇ ਇਤਿਹਾਸ 'ਚ ਜਿਹੜੇ ਹੈਗੇ ਭਾਰ ਤੇ ਲੰਬਾਈ ਤੇ ਸਮੇਂ ਦਾ ਵੀ ਕੁਝ ਹੋਰ ਯੂਨਿਟ ਹੁੰਦੇ ਸੀਗੇ। ਗੁਰੂ ਮਹਾਰਾਜ ਦਾ ਉਸ ਸਮੇਂ ਇਸ ਕਰਕੇ ਵਰਤੇ ਹੈਗੇ ਆ ਤਾਂ ਜੋ ਲੋਕਾਂ ਨੂੰ ਜਿਹੜਾ ਹੈਗਾ ਵਾ ਉਸ ਅਕਾਲ ਪੁਰਖ ਦੀ ਬਾਣੀ ਨਾਮ ਉਹ ਸਮਝਾਇਆ ਜਾ ਸਕੇ, ਤਾਂ ਜੋ ਜਿਹੜਾ ਹੈਗਾ ਉਹ ਆਪਣੇ ਜੀਵਨ ਨੂੰ ਸਹੀ ਦਿਸ਼ਾ ਵੱਲ ਜਾ ਸਕੇ। ਔਰ ਨਾਨਕਸ਼ਾਹੀ ਕੈਲੰਡਰ ਦੀ ਜਿਹੜੀਆਂ ਖਾਸ ਖੂਬੀਆਂ ਹੈਗੀਆਂ ਵਾ ਤੇ ਇਹਦੇ ਅਨੁਸਾਰ ਸਾਰੀਆਂ ਤਰੀਕਾਂ ਜਿਹੜੀ ਹੈਗੀਆਂ ਵਾ ਉਹ ਸੂਰਜੀ ਕੈਲੰਡਰ ਦੇ ਮੁਤਾਬਕ ਹੈਗੀਆਂ, ਸੂਰਜ ਦੇ ਮੌਸਮੀ ਕੈਲੰਡਰ ਦੇ ਮੁਤਾਬਕ ਹੈਗੀਆਂ। ਕੋਈ ਵੀ ਗੁਰਪੁਰਬ ਜਿਹੜਾ ਹੈਗਾ ਵਾ ਉਹ ਬਿਲਕੁਲ ਬਦਲਦਾ ਨਹੀਂਗਾ, ਹਰ ਸਾਲ ਉਹੀ ਤਰੀਕਾਂ ਆਉਂਦੀਆਂ ਹੈਗੀਆਂ। ਜਿਸ ਤਰ੍ਹਾਂ ਦਸਵੇਂ ਪਾਤਸ਼ਾਹ ਦਾ ਦੋ ਵਾਰੀ ਗੁਰਪੁਰਬ ਜਿਹੜਾ ਦੂਸਰੇ ਕੈਲੰਡਰ ਦੇ ਮੁਤਾਬਕ ਆਉਂਦਾ ਹੈਗਾ ਵਾ, ਨਾ ਮੂਲ ਨਾਨਕਸ਼ਾਹੀ ਦੇ ਕੈਲੰਡਰ ਦੇ ਮੁਤਾਬਕ ਸਿਰਫ ਇੱਕ। ਇਹ ਸਾਰੀਆਂ ਚੀਜ਼ਾਂ ਜਿਹੜੀ ਹੈਗੀਆਂ ਵਾ ਉਹ ਅਲੋਪ ਕਰ ਦਿੱਤੀਆਂ ਗਈਆਂ। ਸਿਰਫ ਇੱਕ ਫਰਕ ਹੈਗਾ ਵਾ ਕਿ ਜਿਹੜਾ ਬਿਕਰਮੀ ਕੈਲੰਡਰ ਦਾ, ਸੌਰੀ ਨਾਨਕਸ਼ਾਹੀ ਕੈਲੰਡਰ ਦਾ ਔਰ ਗ੍ਰਿਗੋਰੀਅਨ ਕੈਲੰਡਰ ਦਾ ਇੱਕ ਫਰਕ ਪੈਂਦਾ ਹੈਗਾ ਵਾ ਕਿ ਜਿਹੜਾ ਲੀਪ ਈਅਰ ਹੈਗਾ ਵਾ ਉਹ ਜਿਸ ਤਰ੍ਹਾਂ ਸਾਡਾ ਫਰਵਰੀ ਚ ਆਉਂਦਾ ਹੈਗਾ ਵਾ, ਉਹ ਜਿਹੜਾ ਹੈਗਾ ਵਾ ਲੀਪ ਈਅਰ ਜਿਸ ਸਾਲ ਹੋਏਗਾ ਉਸ ਸਾਲ ਦੇ ਵਿੱਚ ਇੱਕ ਮਾਰਚ ਤੋਂ ਤੇਰਾਂ ਮਾਰਚ ਤੱਕ ਇੱਕ ਦਿਨ ਦਾ ਗ੍ਰਿਗੋਰੀਅਨ ਕੈਲੰਡਰ ਨਾਲ ਡਿਫਰੈਂਸ ਰਹੇਗਾ। ਪਰ ਬਾਕੀ ਸਾਰੇ ਪ੍ਰੋਗਰਾਮ ਜਿਹੜੇ ਹੈਗੇ ਸਾਡੇ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਆ ਬਿਲਕੁਲ ਜਿਹੜੇ ਹੈਗੇ ਆ ਬਿਲਕੁਲ ਫਿਕਸ ਤਰੀਕਾਂ ਦੇ ਨਾਲ ਰਹਿਣਗੇ। ਔਰ ਜਿਹੜੇ ਹੈਗਾ ਵਾ ਗ੍ਰਿਗੋਰੀਅਨ ਕੈਲੰਡਰ ਵਿੱਚ ਕੁਝ ਖਾਸ ਕਾਮੀਆਂ ਖਾਮੀਆਂ ਸੀਗੀਆਂ ਜਿਹੜੀਆਂ ਕਿ ਸਰਦਾਰ ਪਾਲ ਸਿੰਘ ਪੁਰੇਵਾਲ ਜੀ ਨੇ ਜਿਹੜਾ ਹੈਗਾ ਨਾਨਕਸ਼ਾਹੀ ਕੈਲੰਡਰ ਵਿੱਚ ਉਹ ਰਿਮੂਵ ਕਰ ਦਿੱਤੀਆਂ। ਇਨ ਫੈਕਟ ਕਿਹਾ ਜਾਵੇ ਤਾਂ ਨਾਨਕਸ਼ਾਹੀ ਕੈਲੰਡਰ ਗ੍ਰਿਗੋਰੀਅਨ ਕੈਲੰਡਰ ਦੀ ਇੰਪਰੂਵਡ ਫਾਰਮ ਹੈਗੀ ਆ, ਇੱਕ ਐਡਵਾਂਸਡ ਫਾਰਮ ਹੈਗੀ ਆ। ਜਿਸ ਤਰ੍ਹਾਂ ਗ੍ਰਿਗੋਰੀਅਨ ਕੈਲੰਡਰ ਦੇ ਵਿੱਚ ਜਿਹੜੇ ਹੈਗੇ ਮਹੀਨੇ ਤੁਸੀਂ ਵੇਖੋ ਇਹ ਤਰਤੀਬ ਨਾਲ ਨਹੀਂ ਹੈਗੇ, ਕਦੀ ਇਕੱਤੀ, ਅਠਾਈ, ਇਕੱਤੀ, ਤੀਹ, ਇਕੱਤੀ, ਇਕੱਤੀ ਇੱਦਾਂ ਸਭ ਬਦਲਦੇ ਰਹਿੰਦੇ ਹੈਗੇ ਆ। ਔਰ ਫਰਵਰੀ ਦਾ ਮਹੀਨਾ ਜਿਹੜਾ ਲੀਪ ਦਾ ਹੈਗਾ ਵਾ ਉਹ ਵਿਚਕਾਰ ਆਉਂਦਾ, ਸੈਕੰਡ ਈਅਰ ਆ, ਨਾ ਕਿ ਲਾਸਟ ਈਅਰ ਹੈਗਾ ਵਾ। ਔਰ ਇੱਕ ਹੋਰ ਚੀਜ਼ ਜਿਹੜੀ ਹੈਗੀ ਹੈ, ਸਾਨੂੰ ਅਗਰ ਡੂੰਘਾਈ 'ਚ ਜਾਈਏ, ਸਤੰਬਰ ਜਿਹੜਾ ਹੈਗਾ ਵਾ ਇਨਫੈਕਟ ਇਹ ਰਿਪਰੈਜ਼ੈਂਟ ਸੈਵਨ ਸੈਪਟ, ਪਰ ਉਹ ਨਵਾਂ ਮਹੀਨਾ ਕਾਊਂਟ ਕੀਤਾ ਜਾਂਦਾ ਹੈਗਾ ਵਾ। ਜਿਹੜਾ ਅਕਤੂਬਰ ਆਕਟ ਹੈ ਅੱਠ ਦੱਸਦਾ ਵਾ, ਉਹ ਦਸਵਾਂ ਮਹੀਨਾ ਹੈਗਾ ਵਾ। ਦਸੰਬਰ ਡੈਕ ਹੈਗਾ ਵਾ, ਉਹ ਦਸ ਰਿਪਰੈਜ਼ੈਂਟ ਕਰਦਾ, ਪਰ ਉਹ ਬਾਰ੍ਹਵਾਂ ਮਹੀਨਾ ਹੈਗਾ ਵਾ। ਇਹ ਖਾਸ ਖਾਮੀਆਂ ਹਿਡਨ ਜਿਹੜੀਆਂ ਹੈਗੀਆਂ ਇਹ ਗ੍ਰਿਗੋਰੀਅਨ ਕੈਲੰਡਰ 'ਚ ਹੈਗੀਆਂ, ਜਿਹੜੀਆਂ ਕਿ ਨਾਨਕਸ਼ਾਹੀ ਕੈਲੰਡਰ 'ਚ ਬਿਲਕੁਲ ਜਿਹੜੀਆਂ ਹੈਗੀਆਂ ਇਹ ਕੱਢ ਦਿੱਤੀਆਂ ਗਈਆਂ ਹੈਗੀਆਂ। ਨਾਨਕਸ਼ਾਹੀ ਕੈਲੰਡਰ ਦੇ ਵਿੱਚ ਪਹਿਲੇ ਪੰਜ ਮਹੀਨੇ ਇਕੱਤੀ ਦਿਨਾਂ ਦੇ ਆ, ਬਾਕੀ ਸਾਰੇ ਸੱਤ ਮਹੀਨੇ ਜਿਹੜੇ ਹੈਗੇ ਉਹ ਤੀਹ ਦਿਨਾਂ ਦੇ ਹੈਗੇ ਆ। ਇਸ ਕਰਕੇ ਤੁਹਾਨੂੰ ਯਾਦ ਕਰਨ ਵਾਸਤੇ ਵੀ ਜਿਹੜਾ ਹੈਗਾ ਵਾ ਕੋਈ ਮੁਸ਼ਕਲ ਨਹੀਂ ਆਏਗੀ। ਔਰ ਲੀਪ ਦਾ ਜਿਹੜਾ ਜਿਹੜੇ ਹੈਗਾ ਸਾਲ ਹੈਗਾ ਵਾ ਉਹ ਫੱਗਣ ਦੇ ਮਹੀਨੇ 'ਚ ਆਉਂਦਾ ਵਾ, ਜੋ ਅਖੀਰਲਾ ਮਹੀਨਾ ਹੈਗਾ ਉਹ ਵਿੱਚ ਨਹੀਂ ਆਉਂਦਾ। ਇਸ ਕਰਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਆ।
ਕਨਫਿਊਜ਼ਨ ਨਹੀਂ ਹੋਏਗੀ। ਇਹ ਜਿਹੜਾ ਨਾਨਕਸ਼ਾਹੀ ਕੈਲੰਡਰ ਹੈਗਾ, ਮੂਲ ਨਾਨਕਸ਼ਾਹੀ ਕੈਲੰਡਰ, ਇੱਕ ਆਧੁਨਿਕ ਸੁਧਾਰਿਆ ਹੋਇਆ ਸੂਰਜੀ ਤੇ ਮੌਸਮੀ ਸਾਲ ਅਨੁਸਾਰ ਚੱਲਣ ਵਾਲਾ ਕੈਲੰਡਰ ਹੈਗਾ ਵਾ। ਹੁਣ ਸਾਡੇ ਤੇ ਨਿਰਭਰ ਕਰਦਾ ਹੈ ਕਿ ਅਸੀਂ ਗ੍ਰੈਗੋਰੀਅਨ ਕੈਲੰਡਰ ਨਾਲੋਂ ਇੱਕ ਨਵੀਂ ਚੀਜ਼ ਜਿਹੜੀ ਹੈਗੀ ਪੂਰੀ ਦੁਨੀਆ ਨੂੰ ਪੇਸ਼ ਕਰ ਸਕਦੇ ਹੈਗੇ ਆ। ਹੁਣ ਅਸੀਂ ਚੂਜ਼ ਕਰਨਾ ਕਿ ਅਸੀਂ ਗੁਲਾਮ ਬਣਨਾ ਚਾਹੁੰਦੇ ਹਾਂ ਕਿ ਪੂਰੀ ਦੁਨੀਆ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਹਾਈਲੀ ਐਡਵਾਂਸਡ ਹੈਗੇ ਆ, ਔਰ ਜੋ ਮੂਲ ਨਾਨਕਸ਼ਾਹੀ ਕੈਲੰਡਰ ਦੇ ਹੈਗੇ ਆ, ਚੀਜ਼ਾਂ ਐਡ ਕੀਤੀਆਂ ਗਈਆਂ ਹੈਗੀਆਂ ਵਾ, ਉਹ ਟੌਪ ਕਲਾਸ ਚੀਜ਼ਾਂ ਹੈਗੀਆਂ ਜਿਹੜੀ ਪੂਰੀ ਦੁਨੀਆ ਅਪਣਾ ਸਕਦੀ ਹੈਗੀ ਆ। ਇਹ ਨਹੀਂ ਕਿ ਅਸੀਂ ਅਸੀਂ ਜਿਸ ਤਰ੍ਹਾਂ ਅੱਜ ਕੱਲ੍ਹ ਅੱਜ ਵੇਖਿਆ ਜਾਵੇ ਤਾਂ ਬਹੁਤ ਸਾਰੇ ਅੰਗਰੇਜ਼ ਹਾਲੇ ਵੀ ਜਿਹੜੇ ਹੈਗੇ ਆ, ਯੂਨਿਟ ਜਿਹੜੇ ਹੈਗੇ ਪੌਂਡ ਹੀ ਵਰਤੇ ਜਾਂਦੇ, ਕਿਲੋਗ੍ਰਾਮ ਨਹੀਂ ਵਰਤਦੇ। ਫੁੱਟ ਜਿਹੜੇ ਹੈਗੇ ਉਹ ਵੀ ਵਰਤੀ ਜਾਂਦੇ ਹੈਗੇ ਆ। ਬਹੁਤ ਸਾਰੇ ਕੰਟਰੀਜ਼ ਹਾਲੇ ਵੀ ਐਮ ਕੇ ਐਸ ਸਿਸਟਮ 'ਚ ਹੀ ਨਹੀਂ ਆਏ। ਇਸ ਕਰਕੇ ਉਹ ਜਿਹੜੇ ਪਿੱਛੇ ਜਾ ਰਹੇ ਹੈਗੇ ਆ, ਸਾਨੂੰ ਉਹਨਾਂ ਨੂੰ ਵੀ ਦੱਸਣਾ ਪਏਗਾ ਕਿ ਤੁਸੀਂ ਇਸ ਪਾਸੇ ਵੀ ਜਿਹੜਾ ਹੈਗਾ ਵਾ ਆਪਣੇ ਆਪ ਨੂੰ ਸੁਧਾਰ ਕਰੋ ਤਾਂ ਜੋ ਸਹੀ ਦਿਸ਼ਾ ਵੱਲ ਜਾ ਸਕੋ। ਇਸ ਕਰਕੇ ਇਹੋ ਹੀ ਦਾਸ ਦੀ ਬੇਨਤੀ ਹੈਗੀ ਆ, ਆਓ ਸਾਰੇ ਜਾਣੇ ਆਪਣੇ ਕਾਰਜ, ਪ੍ਰੋਗਰਾਮ, ਇਤਿਹਾਸਕ ਦਿਨ ਸਾਰੇ ਜਿਹੜੇ ਹੈਗੇ ਆ ਮੂਲ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਜਿਹੜਾ ਹੈਗਾ ਵਾ ਉਹ ਵ- ਵਰਤੀਏ ਔਰ ਪੂਰੀ ਦੁਨੀਆ ਨੂੰ ਜਿਹੜਾ ਹੈਗਾ ਆਪਣੇ ਆਪ ਦਾ ਜਿਹੜਾ ਹੈਗਾ ਵਾ ਇੱਕਾ ਬਾਣੀ ਇੱਕ ਗੁਰ ਸ਼ਬਦ ਵਿਚਾਰ ਦਾ ਸਬੂਤ ਦਈਏ ਕਿ ਸਿੱਖ ਜਿਹੜੇ ਹੈਗੇ ਆ ਇੱਕ ਇੰਟੈਗ੍ਰਿਟੀ ਵਾਲੇ ਹੈਗੇ ਆ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਦੇ ਅਨੁਸਾਰ ਚੱਲ ਕੇ ਸਚਿਆਰ ਬਣਨ ਦੀ ਦਿਸ਼ਾ ਵੱਲ ਜਾ ਸਕਦੇ ਹੈਗੇ ਆ। ਇਸ ਕਰਕੇ ਲੋੜ ਹੈਗਾ ਅਸੀਂ ਗੁਰੂ ਦੀ ਮੱਤ ਦੇ ਅਨੁਸਾਰ ਚੱਲੀਏ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥ ਨਿਰਾਲੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।